Kharar ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਦੀ ਪੋਲ ਉਸ ਸਮੇਂ ਖੁੱਲ੍ਹਦੀ ਨਜ਼ਰ ਆਈ ਹੈ ਜਦੋਂ ਸੁਸਾਇਟੀ ਦੇ ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲਣ ਵਾਸਤੇ ਕਿਸ਼ਤੀ ਦਾ ਇਸਤੇਮਾਲ ਕਰਨਾ ਪਿਆ। ਦੱਸ ਦਿੰਦੇ ਹਾਂ ਕਿ ਕਈ ਦਿਨਾਂ ਤੋਂ ਬਾਰਿਸ਼ ਚੱਲ ਰਹੀ ਹੈ, ਜਿਸ ਕਾਰਨ ਪੂਰਾ Kharar ਸ਼ਹਿਰ ਡੁੱਬਣ ਦੇ ਕਿਨਾਰੇ ਹੈ ਤੇ ਹੁਣ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਲੋਕਾਂ ਦਾ ਘਰਾਂ ਦਾ ਕੀਮਤੀ ਸਮਾਨ ਤੇ ਰਾਸ਼ਨ ਤੱਕ ਜਿਹੜਾ ਪਾਣੀ ਦੇ ਨਾਲ ਖਰਾਬ ਹੋ ਗਿਆ ਹੈ, ਜਿਸ ਤੋਂ ਬਾਅਦ ਹੁਣ ਲੋਕ ਡਰ ਦੇ ਮਾਰੇ ਘਰ ਤੋਂ ਬਾਹਰ ਨਿਕਲਣ ਵਾਸਤੇ ਕਿਸ਼ਤੀ ਦਾ ਇਸਤੇਮਾਲ ਕਰ ਰਹੇ ਨੇ, ਜਿਸ ਤੋਂ ਬਾਅਦ ਨਗਰ ਕੌਂਸਲ ਤੇ ਨਾਲ ਸਰਕਾਰ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਉਂ ਨਹੀਂ ਪੁਖਤਾ ਇੰਤਜ਼ਾਮ ਕੀਤੇ ਗਏ, ਹੁਣ ਜਾ ਕੇ ਪ੍ਰਸ਼ਾਸਨ ਆਪਣੇ ਕੰਮਾਂ ਦੇ ਉੱਤੇ ਪਰਦਾ ਪਾਉਂਦਾ ਨਜ਼ਰ ਆ ਰਿਹਾ ਹੈ। ਪਰ ਦੂਜੇ ਪਾਸੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਟੋਭੇ ਦਾ ਪਾਣੀ ਟੁੱਟਣ ਕਾਰਨ ਇਹ ਪਾਣੀ ਇਕੱਠਾ Kharar ਦੇ ਵਿੱਚ ਦਾਖਲ ਹੋ ਗਿਆ, ਜਿਸ ਤੋਂ ਬਾਅਦ ਸੁਸਾਇਟੀਆਂ ਦੇ ਵਿੱਚ ਪਾਣੀ ਦਾਖਲ ਹੋਣ ਕਾਰਨ ਲੋਕਾਂ ਦਾ ਨੁਕਸਾਨ ਹੋਇਆ ਤੇ ਜਲਦੀ ਹੀ ਇਸ ਨੂੰ ਠੀਕ ਕਰ ਲਿਆ ਜਾਵੇਗਾ। ਪਰ Kharar ਸ਼ਹਿਰ ਹਮੇਸ਼ਾ ਤਰਾਸਦੀ ਹੈ ਕਿ ਇੱਥੇ ਸੀਵਰੇਜ ਦਾ ਪਾਣੀ ਤੱਕ ਬਾਹਰ ਨਿਕਲ ਰਿਹਾ ਹੈ, ਜਿਸ ਤੋਂ ਬਾਅਦ ਜਾ ਕੇ ਲੋਕਾਂ ਨੂੰ ਬਿਮਾਰੀਆਂ ਦਾ ਵੀ ਵੱਡਾ ਖਤਰਾ ਬਣ ਰਿਹਾ ਹੈ। ਤੁਸੀਂ ਵੀ ਸੁਣੋ ਨਜ਼ਦੀਕੀ ਲੋਕਾਂ ਵੱਲੋਂ ਹੋਰ ਕੀ ਕਿਹਾ।
ਦੇਖੋ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਲਾਈਵ ਚੱਲ ਰਿਹਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਾਲਾਤ ਦਿਖਾਓ ਕੀ ਹਾਲਾਤ ਨੇ ਇੱਥੋਂ ਦੇ। ਬਾਜੀ, ਬੜੀ ਮੁਸ਼ਕਲ ਤੱਕ ਤੁਸੀਂ ਇੱਥੇ ਪਹੁੰਚੇ ਹੋ, ਤਾਂ ਕੀ ਕਹੋਗੇ?
ਬਹੁਤ ਡੁੱਬੇ ਪਏ ਨੇ ਲੋਕ ਅੰਦਰ,
ਅਸੀਂ ਬੜੀ ਮੁਸ਼ਕਿਲ ਨਾਲ ਬਾਹਰ ਆ ਰਹੇ।
ਹਾਂਜੀ,
ਸੁਸਾਇਟੀ ਦੇਖੋ ਪੂਰੀ ਡੁੱਬੀ ਪਈ ਹੈ, ਮਹਿਕਮਾ ਦਾ ਕੋਈ ਵੀ ਬੰਦਾ ਨਹੀਂ ਆਇਆ।
ਨਹੀਂ, ਮਹਿਕਮੇ ਵੱਲੋਂ ਤਾਂ ਦੇਖੋ ਪੂਰੀ ਟੀਮ ਆ ਚੁੱਕੀ ਹੈ ਤਾਂ ਤੁਹਾਡੇ ਸਾਹਮਣੇ ਹੁਣ ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਸੰਜੀਵ ਜੀ ਉਰੇ ਭੇਜੇ ਨੇ ਤੇ ਨਾਲ ਹੀ ਕਮੇਟੀ ਦੀ ਉਹਤੇ ਗੱਡੀ ਵੀ ਆ ਚੁੱਕੀ ਹੈ ਇੱਥੋਂ ਪਾਣੀ ਨੂੰ ਕੱਢਣ। ਬਟ ਤੁਹਾਡਾ ਜਿਹੜਾ ਸਮਾਨ ਹੈ ਜੋ ਘਰਾਂ ਦੇ ਵਿੱਚ ਵੜਿਆ, ਉਹਦੇ ਕੀ ਹਾਲਾਤ ਨੇ ਹੁਣ?
ਸਰ, ਸਾਰਾ ਸਾਰਾ ਬੈੱਡ, ਸਾਡੇ ਫਰਨੀਚਰ ਸਾਰਾ ਕੁਝ ਡੁੱਬਿਆ ਪਿਆ ਹੈ, ਸਾਰੇ ਗੱਦੇ, ਸਾਰੇ ਟੀਵੀ, ਸਭ ਕੁਝ, ਫ੍ਰਿਜ ਸਾਰਾ ਕੁਝ ਡੁੱਬਿਆ ਪਿਆ ਹੈ ਪਾਣੀ 'ਚ।
ਗਰਾਊਂਡ ਫਲੋਰ ਵਾਲਿਆਂ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਸਾਰਾ ਸਮਾਨ, ਰਾਸ਼ਨ ਪਾਣੀ ਸਭ ਖਰਾਬ ਹੋ ਗਿਆ।
ਸਾਰਾ ਖਰਾਬ ਹੋ ਚੁੱਕਿਆ ਹੈ।
ਹਾਂਜੀ ਸਰ, ਸਾਡਾ ਖੁਦ ਦਾ ਫਰਨੀਚਰ ਸਾਰਾ ਖਰਾਬ ਹੋ ਗਿਆ, ਸੋਫੇ, ਬੈੱਡ ਸਾਰੇ ਪਾਣੀ ਨਾਲ।
ਤਾਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ?
ਅਸੀਂ ਕਹਿੰਦੇ ਸਰ ਛੇਤੀ ਤੋਂ ਛੇਤੀ ਸਾਡਾ
ਦੋ ਤਿੰਨ ਸਾਲ ਹੋ ਗਏ, ਪਾਣੀ ਦਾ ਕੋਈ ਹੱਲ ਨਹੀਂ।
ਕੀ ਕਾਰਨ ਕੀ ਹੈ ਕਿ ਇੰਨਾ ਪਾਣੀ ਆਂਦਾ ਕਿਉਂ ਹੈ?
ਇਹ ਟੋਬਾ ਹੈਗਾ, ਟੋਬਾ ਤੋਂ ਸਾਡਾ Kharar ਦਾ ਸੀਵਰੇਜ ਦਾ ਪਾਣੀ ਆਉਂਦਾ ਹੈ, ਉਹ ਹਰ ਵਾਰ ਬਾਰਿਸ਼ਾਂ ਤੇ ਟੁੱਟ ਕੇ ਸਾਡੇ ਸੁਸਾਇਟੀ ਤੇ ਵੜ ਜਾਂਦਾ ਹੈ।
ਸੰਜੀਵ ਜੀ, ਤੁਸੀਂ ਇਹ ਦੇਖ ਸਕਦੇ ਹੋ ਕਿਵੇਂ ਇਹਨਾਂ ਨੂੰ ਕਿਸ਼ਤੀਆਂ ਦੇ ਵਿੱਚ ਆਪਣੇ ਘਰੋਂ ਆਉਣਾ ਪਿਆ, ਤਾਂ ਕੁਝ ਕਹਿਣਾ ਚਾਹੁੰਦੇ ਹੋ ਇਸ ਹਾਲਾਤਾਂ ਨੂੰ ਦੇਖਦੇ ਹੋਏ?
ਦੇਖੋ, ਡੀ ਸਾਹਿਬ ਨੇ ਮੈਨੂੰ ਭੇਜਿਆ, ਐਸਡੀਐਮ ਸਾਹਿਬ ਵੀ ਅ, ਆ ਰਹੇ ਨੇ ਤੇ ਇਹ ਜਿਹੜਾ ਛੱਪੜ ਦਾ ਪਾਣੀ ਆ, ਉੱਥੇ ਦੀਵਾਰ ਟੁੱਟ ਗਈ ਹੈ। ਦੀਵਾਰ ਟੁੱਟਣ ਕਰਕੇ ਉਹ ਪਾਣੀ ਜਿਹੜਾ ਹੈਗਾ, ਇਹਨਾਂ ਦਾ ਨੀਵਾਂ ਏਰੀਆ ਹੋਣ ਕਰਕੇ ਉਹ ਛੱਪੜ ਦਾ ਪਾਣੀ ਜਿਹੜਾ ਪਿੱਛੋਂ ਬਲੌਂਗੀ ਦਾਊ ਮਾਜਰਾ ਇਹ ਦੋ ਸੌ ਫੁੱਟ ਰੋਡ ਵਾਲਾ ਇੱਧਰ ਆ ਰਿਹਾ, ਉਹ ਤਾਂ ਕਰਕੇ ਇਹਨਾਂ ਦਾ ਏਰੀਆ ਨੀਵਾਂ ਹੋਣ ਕਰਕੇ ਪਾਣੀ ਆ ਰਿਹਾ। ਹੁਣ ਪਲੇਟਾਂ ਮੰਗਾਈਆਂ, ਪਲੇਟਾਂ ਬਣਾ ਮੰਗਾ ਕੇ ਉਹ ਪਾਣੀ ਨੂੰ ਥੋੜਾ ਕੰਟਰੋਲ ਕਰਕੇ ਉਹਦਾ ਜਿਹੜਾ ਫਲੋ ਆ ਉਹ ਘੱਟ ਕੀਤਾ ਜਾਏਗਾ। ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਪਾਣੀ ਜਿਹੜਾ ਹੈਗਾ ਇਹ ਡਾਊਨ ਆ ਜਾਏਗਾ।
ਤਾਂ ਜਿਵੇਂ ਇਹਨਾਂ ਨੇ ਅਪੀਲ ਕੀਤੀ ਕਿ ਸਾਡੇ ਘਰਾਂ ਦਾ ਜਿਹੜਾ ਫਰਨੀਚਰ ਹੈ, ਰਾਸ਼ਨ ਹੈ, ਸਾਰਾ ਇਹਨਾਂ ਦਾ ਖਰਾਬ ਹੋ ਚੁੱਕਿਆ ਹੈ। ਕਿ ਦੇਖੋ ਅੱਜ ਤਾਂ ਚਲੋ ਬਰਸਾਤ ਕਾਰਨ ਇਹਨਾਂ ਗੰਦਾ ਪਾਣੀ ਅੱਗੇ ਤੇ ਇਹਦਾ ਹਾਲਾਤ ਇਹਦੇ ਇਹੋ ਜਿਹੇ ਹਾਲਾਤ ਬਣੇ ਆ ਤਾਂ ਪਹਿਲਾਂ ਕਿਉਂ ਨਹੀਂ ਸਮਾਧਾਨ ਕਰਦੇ?
ਨਹੀਂ, ਇਹਦੇ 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 ਸਬੰਧ ਦੇ ਵਿੱਚ ਡੀਸੀ ਸਾਹਿਬ ਨੇ ਮੀਟਿੰਗ ਕੀਤੀ ਸੀਗੀ। ਪਿੱਛੇ ਪਾਈਪ ਪੈ ਚੁੱਕੇ ਆ, ਜਿਹੜਾ ਪਾਣੀ ਪਿੱਛਿਓਂ ਆ ਰਿਹਾ ਇਹ ਪਟਿਆਲਾ ਕੀ ਰਾਓ ਦੇ ਵਿੱਚ ਉਹਨੂੰ ਜੋੜਿਆ ਜਾਣਾ। ਇਹ ਉੱਪਰ ਲੈਵਲ ਦਾ ਕੰਮ ਹੈਗਾ। ਡੀਸੀ ਸਾਹਿਬ ਨੇ ਇਹ ਮੀਟਿੰਗ ਚੱਲ ਰਹੀ ਹੈ। ਡੀਸੀ ਸਾਹਿਬ ਨੇ ਇਹ ਹੁਣ ਅਚਨਚੇਤ ਬਰਸਾਤ ਹੋਣ ਕਰਕੇ ਹੋ ਗਿਆ ਤੇ ਇਹ ਕੇ ਐਫ ਸੀ ਦੇ ਕੋਲੋਂ ਪਟਿਆਲਾ ਕੀ ਰਾਓ ਦੇ ਵਿੱਚ ਜਦੋਂ ਜੋੜ ਦਿੱਤਾ।